ਹਾਂਜੀ, ਸਾਰਿਆਂ ਦਾ ਅੱਜ ਨਵੀਂ ਵੀਡੀਓ ਦੇ ਵਿੱਚ ਸਵਾਗਤ ਆ ਤੇ ਬਹੁਤ ਸਾਰੇ ਭੈਣ ਭਰਾਵਾਂ ਦਾ ਸਾਨੂੰ ਬਹੁਤ ਪਿਆਰ ਮਿਲਿਆ ਜਿਹੜੀ ਅਸੀਂ ਪਿਛਲੀ ਵੀਡੀਓ ਪਾਈ ਸੀਗੀ ਇੱਕ, ਤੇ ਉਹਦੇ ਵਿੱਚ ਬਹੁਤ ਸਾਰੇ ਭੈਣ ਭਰਾਵਾਂ ਨੇ ਇਹੀ ਪੁੱਛਿਆ ਕਿ ਤੁਸੀਂ ਦੱਸੋ Australia ਵਿੱਚ ਕਿੰਨੀ ਕੁ ਸੇਵਿੰਗ ਹੋ ਸਕਦੀ ਆ, ਵੀ Australia ਆਉਣਾ ਵਰਥ ਹੈਗਾ ਜਾਂ ਨਹੀਂ ਹੈਗਾ।
ਹੂੰ ਜਾਂ ਨਹੀਂ ਹੈਗਾ।
ਤਾਂ ਅੱਜ ਅਸੀਂ ਸਾਰੇ ਪੁਆਇੰਟਸ ਕਲੀਅਰ ਕਰ ਦੇਣੇ ਆ, ਇਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਵੀ ਵਰਥ ਹੈ ਜਾਂ ਨਹੀਂ ਹੈ।
ਹੂੰ ਨਹੀਂ ਹੈ।
ਠੀਕ ਹੈ, ਵੀਡੀਓ ਸਾਰੀ ਦੇਖਣੀ ਐਂਡ ਤੱਕ,
ਸਾਰੀ ਦੇਖਣੀ ਐਂਡ ਤੱਕ, ਫੇਰ ਨਹੀਂ ਤੁਹਾਡੇ ਡਾਊਟਸ ਕਲੀਅਰ ਨਹੀਂ ਹੋਣਗੇ।
ਕਲੀਅਰ ਨਹੀਂ ਹੋਣੇ।
ਜੇ ਤੁਸੀਂ ਮੂਹਰੋਂ ਮੂਹਰੋਂ ਦੇਖ ਲਈ ਤੇ ਉਹ ਵਾਲਾ ਪਾਰਟ ਸੁਣ ਲਿਆ ਵੀ ਹਾਏ ਉਹ ਤਾਂ ਬਾਹਲਾ ਵਧੀਆ ਲੈ, ਫੇਰ ਜੇ ਤੁਸੀਂ ਘਰਦਿਆਂ ਨਾਲ ਲੜ ਪਏ ਫੇਰ ਪੂਰੀ।
ਹਾਂ ਹਾਂ ਹਾਂ, ਜਿੱਦਾਂ ਫਿਲਮਾਂ 'ਚ ਦਿਖਾਇਆ ਜਾਂਦਾ ਕਿ ਉੱਥੇ ਤਾਂ ਇੱਕ ਦਿਨ ਕਾਲਜ ਜਾਣਾ, ਬਾਕੀ ਦਿਨ ਤੁਸੀਂ ਕੰਮ ਕਰਨਾ, ਹਨਾ।
ਹਾਂ, ਕੰਮ ਕਰਨਾ ਹੈ।
ਉਹ ਈਜ਼ੀ ਲੱਗਦਾ ਹੁੰਦਾ ਵੀ ਹਾਂ ਕੰਮ ਸ਼ਾਮ 'ਚ ਹੀ ਮਿਲ ਗਿਆ, ਹਨਾ, ਉਹ ਦਿਖਾ ਦਿੰਦੇ ਇੱਕ ਮਿੰਟ 'ਚ ਹੀ, ਪਰ ਉੱਦਾਂ ਨਹੀਂ ਹੁੰਦਾ, ਰਿਐਲਿਟੀ ਕੁਛ ਹੋਰ ਹੁੰਦੀ ਹੈ।
ਹੂੰ
ਜੋ ਵੀ ਹੁੰਦੀ ਹੈ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਇੱਕ ਇੱਕ ਕਰਕੇ ਸਾਰੀ ਦੱਸਾਂਗੇ।
ਹੋਰ ਹੁੰਦੀ ਹੈ। ਜਦੋਂ ਕੋਈ ਵੀ ਮੈਨੂੰ ਲੱਗਦਾ ਬਾਹਰ ਆਉਂਦਾ ਹੈ ਨਾ, ਤਾਂ ਮੈਂ ਵੀ ਇਹੀ ਸੋਚਿਆ ਸੀ ਬਈ ਬਾਹਰ ਜਾ ਕੇ ਕੀ ਆ, ਪੈਸਾ ਹੀ ਪੈਸਾ ਹੋਊਗਾ, ਹੈਂ ਘੁੰਮਾਂਗੇ ਫਿਰਾਂਗੇ, ਸ਼ੋਪਿੰਗ ਕਰਾਂਗੇ।
ਹੂੰ
ਹਾਲਾਂਕਿ ਘੁੰਮਦੇ ਫਿਰਦੇ ਹਾਂ, ਸ਼ੋਪਿੰਗ ਵੀ ਕਰਦੇ ਹਾਂ, ਨੋ ਡਾਊਟ, ਪਰ ਉਹ ਸ਼ੋਪਿੰਗ ਦੇ ਪਿੱਛੇ ਵਾਲਾ ਰਾਜ ਵੀ ਅਸੀਂ ਉਹ ਪੈਸੇ ਜਿਹੜੇ ਸੇਵ ਕਰਕੇ ਸ਼ੋਪਿੰਗ ਕਰਨ ਜਾਂਦੇ ਹਾਂ, ਉਹ ਤੁਹਾਨੂੰ ਨਹੀਂ ਪਤਾ।
ਹਾਂ ਹੂੰ ਹਾਂ, ਨਹੀਂ ਪਤਾ ਉਹਦਾ ਬਿਹਾਈਂਡ ਦਾ ਸੀਨਸ,
ਮੈਨੂੰ ਲੱਗਦਾ ਕੋਈ ਦੱਸਦਾ ਵੀ ਨਹੀਂ ਬਿਹਾਈਂਡ ਦਾ ਸੀਨਸ। ਅੱਜ ਕੱਲ੍ਹ ਉਸ ਚੀਜ਼ ਬਾਰੇ ਕੋਈ ਗੱਲ ਹੀ ਨਹੀਂ ਕਰਦਾ, ਸਾਰੇ ਲੱਗੇ ਪਏ ਨੇ ਸ਼ੋਅ ਆਫ ਕਰਨ 'ਤੇ।
ਸ਼ੋ ਆਫ ਤੇ, ਜਿੱਦਾਂ ਰੀਲਾਂ ਦੇ ਉੱਤੇ ਸਾਰਾ ਕੁਝ ਤੁਹਾਨੂੰ ਸਾਰਾ ਕੁਝ ਫੇਕ ਹੁੰਦਾ।
ਹਾਂ, ਸਾਰਾ ਕੁਛ ਫੇਕ ਹੁੰਦਾ ਗਾ। ਪਰ ਅਸੀਂ ਤੁਹਾਨੂੰ ਪਤਾ ਹੀ ਹੈ, ਠੀਕ ਆ, ਦੋਵੇਂ ਭੈਣਾਂ ਨੇ ਕਦੇ ਵੀ ਤੁਹਾਡੇ ਨਾਲ ਨਾ ਕੋਈ ਚੀਟਿੰਗ ਕੀਤੀ ਆ, ਨਾ ਅਸੀਂ, ਤੁਹਾਨੂੰ ਪਤਾ ਹੀ ਆ, ਆਪਾਂ ਕੋਈ ਵੀ ਗਲਤ ਚੀਜ਼ ਦੀ ਪ੍ਰਮੋਸ਼ਨ ਨਹੀਂ ਕਰਦੇ।
ਹਾਂ।
ਜੋ ਮੇਰੇ ਨਾਲ ਬੀਤਿਆ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੈਂ ਸਟੂਡੈਂਟ ਆ, ਮੈਂ ਹਜੇ ਵੀ ਕਰੰਟ ਸਟੂਡੈਂਟ ਆ ਨਾ, ਤਾਂ ਜੋ ਵੀ ਮੇਰੇ ਨਾਲ ਬੀਤਿਆ, ਜੋ ਵੀ ਮੇਰੇ ਨਾਲ ਹੋ ਰਿਹਾ, ਮੈਂ ਉਹ ਤੁਹਾਨੂੰ ਸਾਰਾ ਕੁਛ ਕਲੀਅਰ ਦੱਸੂਗੀ ਵੀ ਮੈਂ ਕਿੰਨਾ ਪੈਸਾ ਕਮਾਇਆ, ਕਮਾ ਰਹੀ ਹਾਂ as a student Average.
ਹੂੰ ਇੱਕ average salary.
ਤਾਂ ਬਸ ਫਿਰ ਆਪਾਂ ਦੇਰ ਨਹੀਂ ਕਰਦੇ, ਤਾਂ ਇਹਨਾਂ ਚੀਜ਼ਾਂ ਦੀ ਜਿਹੜੀ ਰਿਐਲਿਟੀ ਆ ਆਪਾਂ ਉਹਨਾਂ ਬਾਰੇ ਕੀ ਹੈਗਾ ਅੱਗੇ ਵੱਧਦੇ ਆਂਗੇ। ਤਾਂ ਸਾਰਿਆਂ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਵੀ Australia ਦੇ ਵਿੱਚ ਜਿਹੜੀ ਸਟੂਡੈਂਟ ਲਾਈਫ ਆ, ਉਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਕਿੰਨੀ ਹਾਰਡ ਆ, ਹੈ ਨਾ। ਪਰ ਜਦੋਂ ਆਪਾਂ ਇੰਡੀਆ ਦੇ ਵਿੱਚ ਹੁੰਦੇ ਹਾਂ ਤਾਂ ਆਪਾਂ ਨੂੰ ਬਹੁਤ ਗਲਤ ਮਿਸਗਾਈਡ ਕੀਤਾ ਜਾਂਦਾ ਗਾ।
ਹੂੰ
ਆਪਣੇ ਏਜੰਟ ਵੀ ਇਹੀ ਕਹਿੰਦੇ ਨੇ ਕੋਈ ਟੈਨਸ਼ਨ ਦੀ ਗੱਲ ਨਹੀਂ ਗੀ, ਮਾਂ ਆਪਣੇ ਪੇਰੈਂਟਸ ਨੂੰ ਕਹਿੰਦੇ ਨੇਗੇ ਕੋਈ ਗੱਲ ਨਹੀਂ ਬਾਪੂ ਜੀ, ਉੱਥੇ ਤਾਂ ਬੱਚਿਆਂ ਨੇ ਸਿਰਫ ਦੋ ਦਿਨ ਤਾਂ ਸਕੂਲ ਜਾਣਾ ਗਾ, ਬਾਕੀ ਦਿਨ ਤੁਸੀਂ ਕੰਮ 'ਤੇ ਕਰਨਾ ਗਾ, ਤੁਹਾਡਾ ਪੱਚੀ ਲੱਖ ਤਾਂ ਐਂ ਲੈ ਜੂਗਾ।
ਬਾਕੀ ਦਿਨ ਕੰਮ ਕਰਨਾ। ਹੂੰ
ਪਰ ਜਦੋਂ ਉਹ ਪੱਚੀ ਲੱਖ ਲਾਉਣ ਦਾ ਟਾਈਮ ਆਉਂਦਾ ਨਾ, ਬੱਚਿਆਂ ਨੂੰ ਕੰਮ ਨਹੀਂ ਮਿਲਦਾ, ਪਤਾ ਹੀ ਨਹੀਂ ਕਿੰਨੇ ਕੁ ਸਾਲ ਲੱਗ ਜਾਂਦੇ ਨੇਗੇ।
ਕਿੰਨੇ ਸਾਲ ਲੱਗ ਜਾਂਦੇ ਆ।
ਕਈ ਵਾਰੀ ਬੱਚਿਆਂ ਨੂੰ ਕੰਮ ਨਹੀਂ ਮਿਲਦਾ। ਅਸੀਂ ਬਹੁਤ ਸਾਰੇ ਬੱਚਿਆਂ ਨੂੰ ਮਿਲ ਮਿਲਦੀ ਹਾਂ, ਹੈ ਨਾ, ਤਾਂ ਬੱਚਿਆਂ ਹਰ ਇੱਕ ਬੱਚੇ ਦੀ ਕੀ ਆ ਅਲੱਗ ਸਟੋਰੀ ਆ, ਹੈ ਨਾ, ਵੀ ਬੱਚੇ ਰੋ ਰਹੇ ਹੁੰਦੇ ਨੇ ਪਲੀਜ਼ ਸਾਨੂੰ ਕੰਮ ਦਵਾ ਦਿਓ।
ਹੂੰ ਹੂੰ ਕਿਉਂਕਿ ਜਦੋਂ ਆਪਾਂ ਇੱਕ ਨਵੇਂ ਦੇਸ਼ ਦੇ ਵਿੱਚ ਆਉਂਦੇ ਹਾਂ, ਨਵੇਂ ਲੋਕਾਂ ਦੇ ਵਿੱਚ ਆਉਂਦੇ ਹਾਂ, ਆਪਾਂ ਨੂੰ ਇੱਕ ਕਲਚਰ ਸ਼ੌਕ ਬਹੁਤ ਵੱਡਾ ਲੱਗਦਾ ਹੈ ਨਾ, ਵੀ ਇੱਥੇ ਦੇ ਲੋਕ ਕਿਵੇਂ ਆ, ਇਹਨਾਂ ਨਾਲ ਗੱਲਬਾਤ ਕਿਵੇਂ ਕਰਨੀ ਆ।
ਹੂੰ
ਤਾਂ ਕਰਕੇ ਜੋਬ ਤਾਂ ਲੱਭਣੀ ਬਹੁਤ ਦੂਰ ਦੀ ਗੱਲ ਹੁੰਦੀ ਆ, ਆਪਾਂ ਨੂੰ ਇਹਨਾਂ ਲੋਕਾਂ ਦੇ ਵਿੱਚ ਵਿਚਰਨਾ ਹੀ ਨਹੀਂ ਆਉਂਦਾ ਹੈਗਾ, ਆਪਾਂ ਨੂੰ ਹੈਲੋ ਹਾਈ ਨਹੀਂ ਕਰਨੀ ਆਉਂਦੀ।
ਬੌਂਦਲ ਜਾਂਦਾ।
ਫਿਰ ਇੰਨਾ ਵੱਡਾ ਸ਼ਹਿਰ ਹੁੰਦੇ ਆ ਹੈ ਨਾ ਇੱਥੇ ਵੱਡੇ ਵੱਡੇ, ਆਪਾਂ ਨੂੰ ਇਹ ਨਹੀਂ ਪਤਾ ਕਿਵੇਂ ਜਾਣਾ ਇੱਥੋਂ, ਕਿਵੇਂ ਬੱਸ ਲੈਣੀ ਆ, ਸਾਰਾ ਕੁਛ ਲਾਈਕ ਰਿਐਲਿਟੀ ਡਿਫਰੈਂਟ ਹੁੰਦੀ ਆ ਜੋ ਵੀ ਆਪਾਂ ਫਿਲਮਾਂ 'ਚ ਦੇਖਦੇ ਆ।
ਹੂੰ ਹਾਂਜੀ।
ਉਹ ਗੱਲ ਉੱਥੇ ਇੱਕ ਹੋਰ ਡਿਫਰੈਂਟ ਹੋ ਜਾਂਦੀ ਹੈ ਜਦੋਂ ਕਿਸੇ ਦਾ ਮੂਹਰੇ ਕੋਈ ਸਾਂਭਣ ਵਾਲਾ ਵੀ ਨਹੀਂ ਹੁੰਦਾ।
ਹਾਂ।
ਬੱਚਿਆਂ ਨੂੰ ਪਤਾ ਨਹੀਂ ਹੁੰਦਾ ਵੀ ਅਸੀਂ ਬੈਂਕ ਦਾ ਕਾਰਡ ਕਿਵੇਂ ਬਣਾਉਣਾ, ਅਸੀਂ ਬੱਸ 'ਚ ਕਿਵੇਂ ਜਾਣਾ, ਟ੍ਰੇਨ ਹਾਂ, ਸਿਮ ਕਾਰਡ ਕਿਵੇਂ ਲੈਣਾ, ਹੈ ਨਾ।
ਬਣਾਉਣਾ, ਸਿਮ ਕਾਰਡ ਕਿਵੇਂ ਲੈਣਾ। ਫਿਰ ਸਭ ਤੋਂ ਪਹਿਲਾਂ ਖਰਚਾ ਤਾਂ ਆਉਣ ਸਾਰ ਹੀ ਸ਼ੁਰੂ ਹੋ ਜਾਂਦਾ। ਤੁਸੀਂ ਏਅਰਪੋਰਟ ਤੇ ਲੈਂਡ ਹੋਏ, ਠੀਕ ਆ, ਤੁਹਾਨੂੰ ਕੋਈ ਸਾਂਭਣ ਵਾਲਾ ਨਹੀਂ ਹੈਗਾ, ਤੁਸੀਂ ਟੈਕਸੀ ਕਰਾਉਣੀ ਆ, ਤੁਸੀਂ ਜਾਣਾ ਕਿੱਥੇ ਆ?
ਹੂੰ।
ਜੇ ਤੁਸੀਂ ਕਿਰਾਏ ਦੇ ਮਕਾਨ ਤੇ ਰਹਿ ਰਹੇ ਆ, ਆਫ ਕੋਰਸ ਹੈ ਨਾ, ਜੇ ਤੁਹਾਨੂੰ ਕੋਈ ਸਾਂਭਣ ਵਾਲਾ ਨਹੀਂ ਆ, ਅਗਲਾ ਪਹਿਲੇ ਦਿਨ ਤੁਹਾਡਾ ਬੈਗ ਬਾਅਦ ਚ ਧਰਾਊਗਾ, ਪਹਿਲਾਂ ਅਗਲਾ ਰੈਂਟ ਮੰਗੂਗਾ, ਉਹ ਵੀ ਚਾਰ ਹਫ਼ਤਿਆਂ ਦਾ ਐਡਵਾਂਸ 'ਚ ਇੱਥੇ ਰੈਂਟ ਦੇਣਾ ਹੁੰਦਾ ਆਪਾਂ, ਜਿਹੜਾ ਕਿ ਇੰਡੀਆ ਦਾ ਵੀਹ ਤੋਂ ਤੀਹ ਹਜ਼ਾਰ ਰੁਪਈਆ ਈਜ਼ੀਲੀ ਬਣ ਜਾਂਦਾ, ਠੀਕ ਆ।
ਹਾਂ। ਹਾਂਜੀ। ਹਾਂ। ਹੂੰ।
ਮਤਲਬ ਦੋ ਸੌ ਜੇ ਆਪਾਂ ਰੈਂਟ ਕੱਢ ਕੇ ਦੇਖੀਏ ਵੀ ਹਫ਼ਤੇ ਦਾ ਹੈਗਾ, ਦੋ ਸੌ ਮਿਨੀਮਮ ਆ, ਠੀਕ ਆ।
ਹੈਗਾ। ਜੇ ਤੁਸੀਂ ਸ਼ੇਅਰਿੰਗ ਦੇ ਵਿੱਚ ਰਹਿ ਰਹੇ ਹੋ ਤਾਂ I think ਉਹ ਦੋ ਸੌ ਦੇ ਵਿੱਚ ਬਿੱਲ ਵਗੈਰਾ, ਤੁਹਾਡਾ ਬਿਜਲੀ ਦਾ ਬਿੱਲ, ਤੁਹਾਡਾ ਪਾਣੀ ਦਾ ਬਿੱਲ ਇਨਕਲੂਡ ਹੁੰਦਾ ਗਾ, ਵਾਈਫਾਈ ਦਾ ਐਕਸਕਲੂਡਡ ਹੁੰਦਾ ਗਾ।
ਹਾਂ। ਸੋ ਪਹਿਲੇ ਦਿਨ ਆਉਣ ਸਾਰ ਤੁਹਾਡਾ ਦੋ ਸੌ ਡਾਲਰ ਕੱਟਿਆ ਗਿਆ, ਠੀਕ ਆ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਖਾਣਾ ਪੀਣਾ ਵੀ ਆ, ਠੀਕ ਆ, ਪੰਜਾਹ ਡਾਲਰ ਚਲੋ ਤੁਸੀਂ ਉਹ ਕੱਢ ਲਓ। ਆਈ ਸੀ ਉਦੋਂ ਅੱਸੀ ਸੈਂਟ ਦਾ ਹੀ ਦੁੱਧ ਸੀਗਾ ਇੱਥੇ, ਹਨਾ, ਅੱਜ ਤੋਂ ਲਾਈਕ ਅੱਠ ਨੌ ਸਾਲ ਪਹਿਲਾਂ, ਤੇ ਅੱਜ ਦੁੱਧ ਸਾਢੇ ਚਾਰ ਡਾਲਰ ਤੇ ਪਹੁੰਚ ਗਿਆ ਇੱਕ ਬੋਤਲ।
ਹੂੰ। ਜਦੋਂ ਮੈਂ ਆਈ ਸੀ ਉਦੋਂ ਤਿੰਨ ਡਾਲਰ ਬੋਤਲ ਸੀ।
ਉਹ ਤਿੰਨ ਡਾਲਰ ਦਾ ਸੀ। ਇਹਦੇ ਆਉਣ ਤੋਂ ਬਾਅਦ ਹੀ ਚਾਰ ਸਾਲਾਂ 'ਚ ਪ੍ਰਾਈਸ ਬਹੁਤ ਹਾਈ ਹੋ ਗਿਆ। ਮਤਲਬ ਜਿਹੜਾ ਤੁਹਾਡਾ ਇੱਕ ਦਿਨ ਦਾ ਖਾਣਾ ਪੀਣਾ, ਜੇ ਤੁਸੀਂ ਮਿਨੀਮਮ ਥੋੜ੍ਹਾ ਥੋੜ੍ਹਾ ਕਰਕੇ ਵੀ ਖਾਓ, ਪੰਜਾਹ ਡਾਲਰ ਤੁਹਾਡੇ ਈਜ਼ੀਲੀ ਲੱਗ ਜਾਣੇ ਆ, ਕਿਉਂਕਿ ਹੁਣ ਆਉਣ ਸਾਰ ਦਾ ਤੁਸੀਂ ਭਾਂਡੇ ਨਹੀਂ ਲਿਆ ਸਕਦੇ, ਆਉਣ ਸਾਰ ਤੁਸੀਂ ਹੈ ਨਾ ਕੁਕਿੰਗ ਨਹੀਂ ਸਟਾਰਟ ਕਰ ਸਕਦੇ ਹੈਗੇ।
ਹੂੰ। ਲੱਗ ਜਾਣੇ ਆ। ਹੂੰ।
ਫਿਰ ਤੁਸੀਂ ਫੋਨ ਲੈਣਾ, ਸਿਮ ਲੈਣਾ, ਉਹਦਾ ਸੌ ਡਾਲਰ ਸਟਾਰਟ ਹੋ ਜਾਣਾ, ਹੈ ਨਾ। ਮਤਲਬ ਪੰਜ ਸੌ ਡਾਲਰ ਤੁਹਾਡਾ ਪਹਿਲੇ ਦਿਨ ਸਟਾਰਟ ਹੋ ਜਾਣਾ।
ਹੋ ਜਾਣਗਾ।
ਮਤਲਬ ਫਿਰ ਤੁਸੀਂ ਜੋਬ ਲੱਭਣ ਜਾਣਾ, ਹੈ ਨਾ, ਤੁਹਾਡਾ ਕਿਰਾਇਆ ਲੱਗਣਾ, ਤੁਸੀਂ ਥਾਂ ਥਾਂ 'ਤੇ ਭਟਕਣਾ ਗਾ ਇੰਟਰਵਿਊਜ਼ ਲਈ, ਹੈ ਨਾ, ਉਹਦੇ ਉੱਤੇ ਤੁਹਾਡੇ ਪੈਸੇ ਲੱਗਣੇ ਹੈਗੇ ਆ, ਕਿਰਾਇਆ ਜਿਹੜਾ ਲੱਗੂਗਾ। ਤਾਂ ਜੇ ਦਿਨ ਦਾ ਆਪਾਂ ਮੰਨ ਕੇ ਚੱਲੀਏ ਵੀ ਵੀਹ ਡਾਲਰ ਵੀ ਤੁਹਾਡੇ ਲੱਗਦੇ ਆ, ਹਫ਼ਤਾ ਤੁਹਾਨੂੰ ਜੋਬ ਲੱਭਦੇ ਲੱਭਦੇ ਲੱਗ ਗਿਆ, ਹੈ ਨਾ, ਤਾਂ ਦੋ ਸੌ ਡਾਲਰ ਤੁਹਾਡਾ ਉਹ ਨਿਕਲ ਜਾਣਾ ਹੈਗਾ ਗਾ।
ਹੂੰ। ਹਾਂ।
ਤਾਂ ਇੱਦਾਂ
ਫਿਰ ਉਹੀ ਹੈ ਵੀ ਜਦੋਂ ਆਪਾਂ ਨੂੰ ਪੇਰੈਂਟਸ ਭੇਜਦੇ ਨੇ, ਐਂ ਤਾਂ ਹੈ ਨਹੀਂ ਵੀ ਆਪਣੀ ਜੇਬ ਦੇ ਵਿੱਚ ਪੰਜ ਲੱਖ ਰੁਪਈਆ ਆਪਾਂ ਨੂੰ ਨਾਲ ਭੇਜਦੇ ਨੇਗੇ।
ਪਾ ਕੇ ਦਿੰਦੇ ਆ, ਹਾਂ।
ਉਹੀ ਵਿਚਾਰੇ ਕੋਈ ਪੰਜਾਹ ਹਜ਼ਾਰ ਦਿੰਦੇ ਹੋਣਗੇ, ਪੰਜਾਹ ਹਜ਼ਾਰ ਦਾ ਇੰਡੀਆ ਦੇ ਇੱਧਰ ਕੀ ਬਣਦਾ?
ਅੱਠ ਸੌ ਨੌ ਸੌ ਡਾਲਰ ਬਣਦਾ ਹੈਗਾ।
ਹਜ਼ਾਰ ਹਜ਼ਾਰ ਡਾਲਰ ਮਸਾਂ ਬਣਦਾ ਹੋਊਗਾ, ਜੇ ਉਹ ਵੀ ਵਧਿਆ ਹੋਵੇ ਡਾਲਰ ਦਾ ਰੇਟ।
ਤੇ ਫਿਰ ਉਸ ਤੋਂ ਬਾਅਦ ਹੁਣ ਆਪਾਂ ਜਿੱਦਾਂ ਗੱਲ ਕਰਦੇ ਆ ਵੀ ਚਲੋ ਤੁਹਾਡੀ ਜੋਬ ਲੱਗ ਗਈ ਮੰਨ ਲਓ, ਠੀਕ ਆ, ਤੁਹਾਨੂੰ ਅੱਠ ਸੌ ਡਾਲਰ ਬਚਦਾ ਹੈਗਾ ਟੈਕਸ ਟੁਕਸ ਕੱਟ ਕੇ, ਠੀਕ ਆ, ਸੱਤ ਸੌ ਅੱਠ ਸੌ।
ਲੱਗ ਗਈ। ਹੂੰ। ਹੂੰ।
ਹੁਣ ਤੁਸੀਂ ਦੋ ਸੌ ਡਾਲਰ ਤਾਂ ਮਿਨੀਮਮ ਕਿਰਾਇਆ ਕੱਢ ਦਿਓ, ਠੀਕ ਆ, ਪਿੱਛੇ ਰਹਿ ਗਿਆ ਛੇ ਸੌ।
ਕਿਰਾਇਆ ਕੱਢ ਦੋ। ਹੂੰ।
ਛੇ ਸੌ ਦੇ ਵਿੱਚੋਂ ਤੁਸੀਂ ਚਲੋ ਆਪਦੀ ਸੌ ਡਾਲਰ ਦੀ ਗਰੋਸਰੀ ਕੱਢ ਦਿਓ, ਜਿਹੜੀ ਮੈਂ ਬਹੁਤ ਘੱਟ ਲਾਈ ਹੈ, ਸੌ ਡਾਲਰ 'ਚ ਬਣਦਾ ਕੁਛ ਵੀ ਨਹੀਂ ਹੈਗਾ।
ਗਰੋਸਰੀ ਕੱਢ ਦੋ। ਕੁਛ ਵੀ ਨਹੀਂ ਬਣਦਾ ਅੱਜ ਦੇ ਟਾਈਮ ਦੇ ਵਿੱਚ, ਕੋਲਸ ਵਗ ਜਾਓ।
ਜੇ ਤੁਸੀਂ ਇਕੱਲੇ ਚੌਲ ਰੋਟੀ ਬਸ ਖਾਓ, ਹਨਾ, ਤਾਂ ਆਪਾਂ ਚੱਲ ਕਹਿ ਸਕਦੇ ਵੀ ਸੌ ਡਾਲਰ ਇਨਫ ਆ ਚੱਲ ਵੀਕ ਦਾ।
ਤੂੰ ਆਟਾ ਮੈਂ ਕਹਿੰਦੀ ਆ ਅਠਾਰਾਂ ਡਾਲਰ ਤੇ ਪਹੁੰਚਿਆ ਪਿਆ।
ਪਿਆ ਜਦੋਂ ਮੈਂ ਆਈ ਸੀ ਉਦੋਂ ਨੌ ਡਾਲਰ ਦਾ ਆਟਾ ਸੀ। ਵੀ ਤੁਹਾਡੇ ਜਿਹੜੇ ਫੋਨ ਦੇ ਬਿੱਲ ਆ ਉਹ ਹਰ ਮੰਥਲੀ ਜਾਂਦੇ ਹੈਗੇ, ਠੀਕ ਆ, ਸੌ ਡਾਲਰ ਪੰਜਾਹ, ਚੱਲ ਅੱਸੀ ਲਾ ਲਾ, ਠੀਕ ਆ, ਉਹ ਨਿਕਲ ਗਏ ਹੈਗੇ ਆ।
ਹਾਂ, ਸੌ ਡਾਲਰ ਤੋਂ ਘੱਟ ਉਹ ਨਹੀਂ ਹੈਗਾ।
ਤੇ ਉਸ ਤੋਂ ਬਾਅਦ ਫਿਰ ਤੁਹਾਡੀਆਂ ਜਿਹੜਾ ਕਿਰਾਇਆ ਗਾ ਉਹ ਨਿਕਲ ਜਾਂਦਾ ਹੈਗਾ, ਸੌ ਸੌ ਡੇਢ ਸੌ ਡਾਲਰ ਕਿਰਾਇਆ ਨਿਕਲ ਜਾਏਗਾ।
ਹੂੰ।
ਮਤਲਬ ਪਿੱਛੇ ਤੁਹਾਡਾ ਉਹੀ ਸੌ ਜਾਂ ਪੰਜਾਹ ਡਾਲਰ ਮਸਾਂ ਬਚ ਜਾਣ, ਤੁਸੀਂ ਕਹੋ ਵੀ thank you God, ਠੀਕ ਆ।
ਪੰਜਾਹ ਡਾਲਰ ਮਸਾਂ ਬਚਦੇ ਨੇ। Thank you God.
ਤਾਂ ਉਹ ਵੀ ਬਚਣੇ ਨਹੀਂ ਹੈਗੇ, ਨਹੀਂ ਪਤਾ ਕਿਸ ਤੋਂ ਫੜ ਕੇ ਰੱਖਣੇ ਪੈਣ, ਹਨਾ। ਤਾਂ ਵੀ ਮਤਲਬ ਜਿਹੜੇ ਅੱਜ ਦੇ ਹਾਲਾਤ ਹੋਏ ਪਏ ਆ ਇਹਨਾਂ ਕੰਟਰੀਆਂ ਦੇ, ਬਹੁਤ, ਹਾਂ, ਵੀ ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ ਆ, ਘਰਾਂ ਦੇ ਪ੍ਰਾਈਸ ਇੰਨੇ ਜ਼ਿਆਦਾ ਵੱਧ ਗਏ ਆ।
ਉਹ ਬਹੁਤ ਹੀ ਬਹੱਤਰ ਨੇ।
ਇਸ ਕਰਕੇ ਜੇ ਘਰ ਦਾ ਪ੍ਰਾਈਸ ਹਾਈ ਹੈ ਤਾਂ ਰੈਂਟ ਵੀ ਹਾਈ ਆ ਅਤੇ ਗਰੋਸਰੀ ਬਹੁਤ ਹਾਈ ਆ, ਪੈਟਰੋਲ, ਠੀਕ ਹੈ, ਜੇ ਤੁਹਾਡੀ ਤੁਸੀਂ ਗੱਡੀ ਲੈ ਲਈ ਆ, ਉਹ 'ਚ ਚਲਾਉਣ ਲਈ ਹੁਣ ਪੈਟਰੋਲ ਵੀ ਪਵਾਉਣਾ ਪੈਣਾ ਗਾ ਅਤੇ ਉਹ ਬਹੁਤ ਹਾਈ ਆ।
ਰੈਂਟ ਵੀ ਆਫ ਕੋਰਸ ਹਾਈ ਆ। ਬਹੁਤ।
ਇਸ ਕਰਕੇ ਤੁਹਾਡਾ ਗੁਜ਼ਾਰਾ ਇੱਥੇ ਹੋ ਜੇ ਫੀਸ ਭਰ ਕੇ, ਇਹੀ ਬਹੁਤ ਆ।
ਹਾਂ, ਮੈਂ ਕਹਿੰਦੀ ਆ ਨਾ, ਉਹ ਸਟੂਡੈਂਟ ਸਾਰਿਆਂ ਤੋਂ ਬੈਸਟ ਹੈ, ਚਾਹੇ ਉਹ ਆਪਦੇ ਲਈ ਸੇਵ ਕਰ ਰਿਹਾ, ਚਾਹੇ ਦਸ ਡਾਲਰ ਸੇਵ ਕਰ ਰਿਹਾ, ਜੇ ਉਹ ਆਪਦੀ ਫੀਸ ਖੁਦ ਭਰ ਰਿਹਾ ਨਾ, ਉਹ ਬੱਚਾ ਮੈਂ ਕਹਿੰਦੀ ਹਾਂ ਲੈਜੈਂਡ ਹੈ ਬਾਈ।
ਭਰ ਰਿਹਾ, ਉਹ ਲੈਜੈਂਡ ਆ।
ਲੈ ਕੇ ਆਵੇ।
ਸਟੂਡੈਂਟ ਆਏ ਸੀਗੇ ਆਪਣੇ ਕੋਲ ਵੀ ਤਾਂ ਕਿੰਨੇ ਆਉਂਦੇ, ਉਹ ਕਹਿੰਦੇ ਵੀ ਦੀਦੀ ਮੇਰੀ ਜੋਬ ਜਲਦੀ ਲਵਾ ਦਿਓ ਹੈ ਨਾ, ਹੈਲਪ ਕਰ ਦਿਓ, ਵੀ ਮੈਂ ਕਿਰਾਇਆ ਵੀ ਕਿਸੇ ਤੋਂ ਮੰਗ ਕੇ ਭਰ ਰਹੀ ਹਾਂ, ਵੀ ਉਧਾਰੇ ਮੰਗੇ ਪੈਸੇ ਹੈ ਨਾ।
ਹਾਂ ਵੀ ਹਾਂ, ਮੰਗ ਕੇ ਭਰ ਰਹੀ ਹਾਂ।
ਵੀ ਬੱਚਿਆਂ ਦੇ ਹਾਲਾਤ ਹੋਏ ਪਏ ਹੈਗੇ, ਬਹੁਤ ਜ਼ਿਆਦਾ ਔਖਾ ਗਾ।
ਹੂੰ।
ਜਿੱਦਾਂ ਇੱਕ ਚੀਜ਼ ਆਪਾਂ ਹੋਰ ਦੇਖੀ ਹੈਗੀ ਆ ਹੈ ਨਾ, ਵੀ ਹੁਣ ਜਿਹੜੇ ਵੀ ਬੱਚੇ ਆਉਂਦੇ ਹੈਗੇ ਆ, ਪੇਰੈਂਟਸ ਉਹਨਾਂ ਨੂੰ ਪਹਿਲਾਂ ਹੀ ਕਹਿਣ ਲੱਗ ਜਾਂਦੇ ਕਿ ਇੱਧਰ ਪੈਸੇ ਪਾ ਹੈ ਨਾ, ਇੱਧਰ ਹੈਲਪ ਕਰ। ਪਰ ਉਹ ਇਹ ਨਹੀਂ ਸਮਝਦੇ ਹੈਗੇ ਕਿ ਉਹ ਇੱਥੇ ਕਿੰਨਾ ਸਟਰਗਲ ਕਰ ਰਹੇ ਹੈਗੇ ਆ ਹੈ ਨਾ।
ਹਾਂਜੀ।
ਜਿੱਦਾਂ ਹੁਣ ਤੁਹਾਨੂੰ ਪਤਾ ਸਟੂਡੈਂਟ ਵੀਜ਼ੇ ਉੱਤੇ ਰਿਸਟ੍ਰਿਕਟਡ ਆਵਰ ਹੁੰਦੇ ਆ ਵੀ ਵੀਹ ਤੋਂ ਚੌਵੀ ਘੰਟੇ ਹੀ ਬੱਚਾ ਕੰਮ ਕਰ ਸਕਦਾ ਹੈ ਨਾ।
ਹੂੰ।
ਤਾਂ ਤੁਸੀਂ ਸੋਚ ਕੇ ਦੇਖੋ ਵੀ ਵੀਹ ਘੰਟੇ ਦੇ ਵਿੱਚ ਕੀ ਬਣੂਗਾ। ਜੇ ਤੁਸੀਂ ਮਤਲਬ ਬਾਈ ਤੇਈ ਡਾਲਰ ਵੀ ਲੈ ਰਹੇ ਹੋ, ਤੁਹਾਨੂੰ ਕੱਟ ਕੇ ਸਾਢੇ ਚਾਰ ਸੌ ਪੰਜ ਸੌ ਡਾਲਰ ਹੀ ਆਊਗਾ ਵੀਹ ਘੰਟਿਆਂ ਦਾ।
ਹੂੰ।
ਤਾਂ ਸਾਢੇ ਚਾਰ ਸੌ ਪੰਜ ਸੌ ਡਾਲਰ ਦੇ ਵਿੱਚ ਕੀ ਬਣੂਗਾ? ਦੋ ਸੌ ਤੁਹਾਡਾ ਤੁਹਾਡਾ ਰੈਂਟ ਨਿਕਲ ਗਿਆ, ਠੀਕ ਆ।
ਹਾਂ, ਤੇ ਵੀ
ਅਤੇ ਪਿੱਛੇ ਕੀ ਬਚਿਆ? ਬੱਚੇ ਨੇ ਖਾਣਾ ਵੀ ਆ, ਉਹਨੇ ਰਹਿਣਾ ਵੀ ਆ, ਉਹਨੇ ਕਿਰਾਇਆ ਵੀ ਲਾਉਣਾ, ਉਹਨੇ ਸਾਹ ਵੀ ਲੈਣਾ। ਅਤੇ ਤੁਸੀਂ ਸੋਚ ਕੇ ਦੇਖੋ ਵੀ ਘਰੇ ਪੈਸੇ ਕਿਵੇਂ ਪਾਊਗਾ, ਅਤੇ ਫੀਸ ਵੀ ਨਹੀਂ ਇਕੱਠੀ ਹੋ ਸਕਦੀ।
ਉਹੀ ਤਾਂ ਵੀ ਫੀਸ ਵੀ ਨਹੀਂ ਇਕੱਠੀ ਹੋ ਰਹੀ। ਤੁਹਾਨੂੰ ਤਾਂ ਵੀ ਐਪਰੀਸ਼ੀਏਟ ਕਰਨਾ ਚਾਹੀਦਾ ਗਾ ਵੀ ਤੁਹਾਡਾ ਬੱਚਾ ਚੌਵੀ ਘੰਟੇ ਕੰਮ ਕਰ ਰਿਹਾ ਗਾ, ਵੀ ਆਪਦੀ ਫੀਸ ਵੀ ਭਰ ਰਿਹਾ ਗਾ, ਚਲੋ ਤਾਂ ਵੀ ਤੁਹਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਆਪਦੇ ਬੱਚੇ 'ਤੇ ਵੀ।
ਹੂੰ। ਵੀ ਚਲੋ ਰੋਟੀ ਪਾਣੀ ਤਾਂ ਉਹ ਆਪ ਤੋਰੇ ਹੈ ਨਾ, ਤਾਂ ਵੀ ਉਹਨੂੰ ਥੋੜ੍ਹਾ ਸੈਟਲ ਡਾਊਨ ਹੋ ਲੈਣ ਦਿਆ ਕਰੋ ਹੈ ਨਾ, ਵੀ ਚਾਰ ਸਾਲ ਮਿਨੀਮਮ ਉਹਦੇ ਬੱਚੇ ਨੂੰ ਦਿਓ।
ਹਾਂ। ਹਾਂਜੀ।
ਵੀ ਚਾਰ ਸਾਲ ਤੱਕ ਤਾਂ ਮੈਂ ਕਹਿੰਦੀ ਬਿਲਕੁਲ ਤੰਗ ਨਹੀਂ ਕਰਨਾ ਚਾਹੀਦਾ ਵੀ ਤੂੰ ਪੈਸੇ ਭੇਜ ਜਾਂ ਐਂ ਕਰ ਹੈ ਨਾ।
ਹਾਂਜੀ। ਉਹੀ ਤਾਂ।
ਵੀ ਉਸ ਤੋਂ ਬਾਅਦ ਚਲੋ ਬੰਦਾ ਜਦੋਂ ਟੀ ਆਰ 'ਤੇ ਚਲਾ ਜਾਂਦਾ, ਥੋੜ੍ਹੇ ਖਰਚੇ ਘੱਟ ਜਾਂਦੇ ਆ ਫਿਰ।
ਕੁਛ ਵੀ ਨਹੀਂ। ਹੂੰ। ਤਾਂ ਉਦੋਂ ਵੀ ਪੈਸਾ ਥੋੜ੍ਹਾ ਥੋੜ੍ਹਾ ਬਹੁਤ ਬੱਚੇ ਕੋਲੇ ਰੁਕਣਾ ਸਟਾਰਟ ਹੁੰਦਾ ਗਾ, ਐ ਨਹੀਂ ਵੀ ਗੱਫੇ ਭਰ ਭਰ ਆਉਣੇ ਲੱਗ ਜਾਂਦੇ ਆ।
ਹਾਂ, ਜਾ ਰਿਹਾ ਹੁੰਦਾ। ਉਦੋਂ ਵੀ ਜਿੱਦਾਂ ਇਮੀਗ੍ਰੇਸ਼ਨ ਫੀਸਿਸ ਜ਼ਿਆਦਾ ਹੁੰਦੀਆਂ ਜਦੋਂ ਆਪਾਂ ਪੀ ਆਰ ਵਗੈਰਾ ਅਪਲਾਈ ਕਰਦੇ ਹਾਂ, ਉਦੋਂ ਆਪਾਂ ਨੂੰ ਬਹੁਤ ਸਾਰੇ ਫੰਡ ਚਾਹੀਦੇ ਹੁੰਦੇ ਆ। ਅਤੇ ਵੀ ਉਦੋਂ ਬਾਅਦ ਹੀ ਬੱਚਾ ਹੈਲਪ ਕਰ ਸਕਦਾ ਹੁੰਦਾ, ਉਦੋਂ ਪਹਿਲਾਂ ਉਹਨੂੰ ਤੰਗ ਨਹੀਂ ਕਰਨਾ ਚਾਹੀਦਾ ਹੈਗਾ ਕਿ ਇੱਧਰ ਪੈਸੇ ਪਾ ਹੈ ਨਾ, ਵੀ ਬਰਡਨ ਨਹੀਂ ਕਰਨਾ ਚਾਹੀਦਾ।
ਅਤੇ ਹੁਣ ਹਾਂ।
ਫਿਰ ਬੱਚੇ ਗਲਤ ਕਦਮ ਚੱਕਦੇ ਹੈਗੇ ਆ ਉਸ ਚੀਜ਼ ਦੇ ਵਿੱਚ ਆ ਕੇ।
ਬਹੁਤ। ਆਪਾਂ ਦੇਖਿਆ ਹੀ ਆ ਕੈਨੇਡਾ ਦੇ ਵਿੱਚ ਕੀ ਹਾਲਾਤ ਨੇ, ਡਿਪਰੈਸ਼ਨ ਕਿੰਨਾ ਵੱਧ ਚੁੱਕਿਆ ਬੱਚਿਆਂ ਦੇ ਵਿੱਚ।
ਹਾਂ। ਤਾਂ ਵੀ ਜਿਹੜਾ ਸਟਰਗਲ ਆ ਉਹ ਪੰਜ ਸਾਲ ਹੈਗਾ, ਠੀਕ ਆ, Australia ਦੇ ਵਿੱਚ ਪੂਰਾ।
ਹੈਗਾ ਬਿਲਕੁਲ।
ਜੇ ਤੁਸੀਂ ਬਹੁਤ ਹਾਰਡ ਵਰਕ ਕਰਦੇ ਹੋ, ਤੁਸੀਂ ਕੋਈ ਡਿਸਟਰੈਕਟ ਨਹੀਂ ਹੈਗੇ, ਹੋਰ ਚੀਜ਼ਾਂ ਵੱਲ ਨਹੀਂ ਜਾਂਦੇ, ਕਲੱਬਿੰਗ ਨਹੀਂ ਕਰਦੇ ਹੈ ਨਾ, ਨਸ਼ੇ ਨਹੀਂ ਕਰਦੇ, ਤਾਂ ਤੁਸੀਂ ਕਹਿ ਸਕਦੇ ਵੀ ਚਾਰ ਸਾਲਾਂ ਤੱਕ ਤੁਸੀਂ ਥੋੜ੍ਹਾ ਜਿਹਾ ਕਾਮਯਾਬ ਹੋ ਸਕਦੇ ਆ।
ਨਸ਼ੇ ਨਹੀਂ ਕਰਦੇ। ਤੁਸੀਂ ਸਟੈਂਡ ਹੋ ਜਾਓਗੇ। ਪਰ ਮੈਂ ਇੱਥੇ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਹੈ ਨਾ, ਵੀ ਆਪਣੇ ਕੰਟਰੀਜ਼ ਦੇ ਵਿੱਚ ਆਪਾਂ ਨੂੰ ਸਦੀਆਂ ਲੱਗ ਜਾਂਦੀਆਂ ਨੇ ਇੱਕ ਵੈਲ ਸੈਟਲ ਫੈਮਿਲੀ ਕਰਨ ਦੇ ਲਈ।
ਹਾਂ, ਇੱਕ ਘਰ ਪਾਉਣ ਲਈ ਕਿੰਨੀਆਂ ਪੀੜ੍ਹੀਆਂ ਲੰਘ ਜਾਂਦੀਆਂ।
ਇੱਕ ਘ ਜ਼ਮੀਨ ਬਣਾਉਣ ਲਈ, ਘਰ ਪਾਉਣ ਲਈ ਆਪਣੇ ਦਾਦੇ ਪੜਦਾਦਿਆਂ ਦਾ ਦਿੱਤਾ ਹੋਇਆ, ਅੱਜ ਵੀ ਆਪਾਂ ਉਸ ਚੀਜ਼ਾਂ ਨੂੰ ਕੀ ਇੰਪਰੂਵ ਕਰ ਰਹੇ ਹਾਂ। ਪਰ ਆਪਣੇ ਪੇਰੈਂਟਸ, ਤੁਸੀਂ ਕੀ ਸੋਚ ਰਹੇ ਹੋ ਵੀ ਤੁਹਾਡਾ ਬੱਚਾ ਦੋ ਸਾਲਾਂ ਦੇ ਵਿੱਚ ਆਪਦੀ ਜ਼ਿੰਦਗੀ ਸੈਟਲਮੈਂਟ ਕਰ ਲੇ?
ਹਾਂ, ਉਹੀ ਜ਼ਮੀਨ ਚੱਲੀ ਆ ਰਹੀ ਆ ਪੀੜ੍ਹੀਆਂ ਤੋਂ। ਹੂੰ। ਵੀ ਉਹ ਤੋਂ
ਕਿਸ ਬੇਸ 'ਤੇ? ਉਹਦੇ ਕੋਲ ਤਾਂ ਘਰ ਵੀ ਆਪਦਾ ਨਹੀਂ, ਕੁਛ ਵੀ ਆਪਦਾ ਆਪਣੀ।
ਸਾਰੀ ਸੁਸਾਇਟੀ ਪ੍ਰੈਸ਼ਰ ਕਰਦੀ ਹੈ ਨਾ, ਹੁਣ ਆਪਣੇ ਰਿਸ਼ਤੇਦਾਰਾਂ ਨੂੰ ਲਾ ਲਓ, ਲੈ ਦੇਖੋ ਸਾਡੇ ਜਵਾਕ ਨੇ ਤਾਂ ਆਹ ਵੀ ਕਰਤਾ, ਅਸੀਂ ਤਾਂ ਆਹ ਵੀ ਕਰ ਲਿਆ, ਏਦਾਂ ਕੰਪੈਰੀਜ਼ਨ ਬਾਹਲਾ ਕਰਦੇ ਆ।
ਹਾਂ, ਰਿਸ਼ਤੇਦਾਰ ਲਾ ਲਓ। ਹਾਂ, ਕੰਪੈਰੀਜ਼ਨ ਜਿਹੜਾ ਇਹ ਕੰਪੈਰੀਜ਼ਨ ਆ ਨਾ, ਇਹੀ ਬੱਚਿਆਂ ਨੂੰ ਮਰਵਾਉਂਦਾ ਹੈਗਾ ਬਾਹਰਲੇ ਦੇਸ਼ਾਂ ਦੇ ਵਿੱਚ।
ਹੂੰ, ਫਿਰ ਉਹ ਗ਼ਲਤ ਕਦਮ ਚੱਕਦੇ ਆ, ਫਿਰ ਉਹਨਾਂ ਨੂੰ ਹੁੰਦਾ ਵੀ ਜ਼ਿਆਦਾ ਤੋਂ ਜ਼ਿਆਦਾ ਫਾਸਟ ਮਨੀ ਕਿਵੇਂ ਬਣਾਈ ਜਾਵੇ, ਹਨਾ।
ਹਾਂ, ਉਹ ਗਲਤ ਚੀਜ਼ਾਂ ਦੇ ਵਿੱਚ ਜਾਂਦੇ ਨੇ।
ਫਿਰ ਉਹ ਜਿਵੇਂ ਵੀ ਕੋਈ ਕਹਿ ਦਿੰਦਾ, ਉਵੇਂ ਉਹ ਮਗਰ ਲੱਗ ਜਾਂਦੇ ਆ ਵੀ ਆਹ ਕੰਮ ਕਰਦੇ, ਤੈਨੂੰ ਇੰਨੇ ਪੈਸੇ ਮਿਲਣਗੇ, ਹਨਾ।
ਹਾਂ, ਮਿਲਣਗੇ।
ਦੇਖੋ ਵੀ ਤੁਸੀਂ ਧੱਕ ਰਹੇ ਆ ਆਪਦੇ ਬੱਚਿਆਂ ਨੂੰ, ਉਹਨਾਂ ਨੂੰ ਟਾਈਮ ਦਿਓ, ਉਹਨਾਂ ਨੂੰ ਕਹੋ ਵੀ it's okay, ਹਨਾ, ਟੇਕ your time.
ਹਾਂ, ਉਹੀ ਤਾਂ we take your Time ਬੇਟਾ, ਵੀ ਤੂੰ ਕੋਈ ਗੱਲ ਨਹੀਂ, ਕੋਈ ਪ੍ਰੈਸ਼ਰਾਈਜ਼ ਨਹੀਂ, ਵੀ ਜਿੱਥੇ ਆਪਾਂ ਇੰਨਾ ਵੇਟ ਕਰ ਚੁੱਕੇ ਹਾਂ, ਦੋ ਸਾਲ ਹੋਰ ਵੇਟ ਕਰ ਲਾਂਗੇ, ਵੀ ਤੁਸੀਂ ਆਪਦੀ ਲਾਈਫ ਸੈਟਲ ਕਰੋ।
ਹੂੰ। ਦੋ ਸਾਲ, ਚਾਰ ਸਾਲ। ਹਾਂ, ਉਹੀ ਤਾਂ ਹੈ। ਸਾਡੇ ਦੇ ਜਦੋਂ ਸਾਡੀ ਸਾਡੇ ਤੇ ਕੋਈ ਪ੍ਰੈਸ਼ਰ ਨਹੀਂ ਸੀ ਹੈਗਾ, ਤੇ ਵੀ ਤਾਂ ਕਰਕੇ ਦੇਖੋ ਅਸੀਂ ਇੱਥੋਂ ਤੱਕ ਪਹੁੰਚੇ ਆ, ਹਨਾ, ਵੀ ਸਾਨੂੰ ਕਦੇ ਨਹੀਂ ਤੰਗ ਕੀਤਾ ਗਿਆ ਘਰਦਿਆਂ ਵੱਲੋਂ।
ਕੋਈ ਪ੍ਰੈਸ਼ਰ ਨਹੀਂ।
ਉਹੀ ਇੰਸਟਾਗ੍ਰਾਮ ਤੇ ਤੁਹਾਨੂੰ ਦਿਖਾਉਣਗੇ ਸਾਡੀਆਂ ਏਡੀਆਂ ਏਡੀਆਂ ਗੱਡੀਆਂ, ਉਹ ਵੀ ਦੱਸੋ ਨਾ ਵੀ ਤੁਸੀਂ ਪਿੱਛੇ ਕਾਹਦੇ ਤੇ ਲੈਤੀ ਆ, ਕਿਸ਼ਤਾਂ ਭਰਦੇ ਆ, ਹਨਾ।
ਹਾਂ, ਕਾਹਦੇ ਤੇ ਲਈ ਹੈ, ਕਿਸ਼ਤਾਂ ਦੱਸੋ ਵੀ।
ਤਾਂ ਉਹ ਤੁਸੀਂ ਉੱਥੇ ਪੰਜਾਬ ਬੈਠੇ ਬੱਚਿਆਂ ਨੂੰ ਖਰਾਬ ਕਰ ਰਹੇ ਆ ਕਿ ਦੇਖੋ ਅਸੀਂ ਆਹ ਗੱਡੀ ਲੈ ਲਈ, ਹਨਾ।
ਹਾਂ, ਉਹ ਕਿਉਂ ਲੁਕੋ ਰੱਖਦੇ ਹੋਗੇ? ਖਰਾਬ ਬਿਲਕੁਲ ਕਰ ਰਹੇ ਹੋ। ਹਾਂਜੀ, ਮਸਟੈਂਗਾਂ ਕਢਾਉਂਦੇ ਹੋ, ਹੈਂ, ਰੇਂਜ ਰੋਵਰਾਂ ਕਢਾਉਂਦੇ ਹੋਗੇ, ਕਿਸ਼ਤਾਂ ਵੀ ਦੱਸੋ ਵੀ ਦਸ ਦਸ ਸਾਲ ਦੀਆਂ ਕਿਸ਼ਤਾਂ ਬੱਝੀਆਂ ਗਈਆਂ ਨੇ, ਉਹ ਕੌਣ ਦੱਸੂਗਾ?
ਤਾਂ ਉਹ ਐਵੇਂ ਨਹੀਂ ਆਉਂਦੀਆਂ। ਇਹ ਇੱਥੇ ਸਾਰਾ ਕੁਛ ਤੁਹਾਨੂੰ ਕਿਸ਼ਤਾਂ 'ਤੇ ਮਿਲਦਾ, ਤੁਹਾਨੂੰ ਆਉਣ ਸਾਰ ਆਈਫੋਨ ਕਿਸ਼ਤਾਂ 'ਤੇ ਮਿਲੂਗਾ, ਠੀਕ ਆ।
ਹਾਂ,
ਫਿਰ ਤੁਸੀਂ ਘਰ ਲੈਣਾ, ਤੁਹਾਨੂੰ ਕਿਸ਼ਤਾਂ 'ਤੇ ਮਿਲੂ, ਗੱਡੀ ਮਿਲੂ, ਕਿਸ਼ਤਾਂ 'ਤੇ ਮਿਲੂ।
ਕਿਸ਼ਤਾਂ 'ਤੇ ਮਿਲੂਗਾ। ਉਹ ਹੈ ਕਿ ਨਹੀਂ? ਇਹਨਾਂ ਦੇਸ਼ਾਂ ਦੇ ਵਿੱਚ ਜਿੰਨੀ ਬੇਈਮਾਨੀ ਹੈ ਨਾ, ਜਿੰਨਾ ਬਚ ਸਕਦੇ ਹੋ ਪਲੀਜ਼ ਬਚੋ।
ਬੇਈਮਾਨੀ ਨਾ ਕਰੋ, ਬਚੋ। ਹੂੰ।
ਕਿਸੇ 'ਤੇ ਟਰਸਟ ਨਹੀਂ, ਕੋਈ ਫਰੈਂਡ ਨਹੀਂ, ਕੋਈ ਸ਼ਰੈਂਡ ਨਹੀਂ, ਕੁਛ ਨਹੀਂ। ਆਪਦੇ ਤੱਕ ਆਪਦੀ ਚੀਜ਼ ਨੂੰ ਮਤਲਬ ਰੱਖੋ ਪਲੀਜ਼।
ਤਾਂ ਕਰਕੇ ਆਲ ਓਵਰ ਇਹੀ ਆ ਵੀ ਬਚਦਾ ਬੁਚਦਾ ਕੁਛ ਨਹੀਂ, ਠੀਕ ਆ, ਜਿੰਨਾ ਟਾਈਮ ਤੁਸੀਂ ਸਟੈਂਡ ਨਹੀਂ ਹੋ ਜਾਂਦੇ, ਤੁਹਾਡੀ ਪੀ ਆਰ ਨਹੀਂ ਆ ਜਾਂਦੀ, ਠੀਕ ਆ।
ਕੁਛ ਨਹੀਂ ਹੈਗਾ। ਨਹੀਂ ਹੋ ਜਾਂਦੇ।
ਤੇ ਮਤਲਬ ਛੇ ਸਾਲ ਆਪਾਂ ਕਹਿ ਸਕਦੇ ਹਾਂ ਵੀ ਤੁਹਾਡਾ ਬਹੁਤ ਜ਼ਿਆਦਾ ਹਾਰਡ ਵਰਕ ਆ, ਦਿਨ ਰਾਤ ਤੁਹਾਡਾ ਹਾਰਡ ਵਰਕ ਆ, ਛੇ ਸਾਲ ਮਿਨੀਮਮ।
ਵਰਕ। ਹੂੰ।
ਉਸ ਤੋਂ ਬਾਅਦ ਵੀ ਖਹਿੜਾ ਨਹੀਂ ਛੁੱਟਦਾ ਹੈਗਾ ਵੀ ਇੱਥੇ ਸਾਰੀ ਜ਼ਿੰਦਗੀ ਹਾਰਡ ਵਰਕ ਆ, ਠੀਕ ਆ।
ਨਹੀਂ ਛੁੱਟਦਾ। ਪਲੀਜ਼ ਇੱਥੇ ਕਿਸੇ ਨੇ ਵੀ ਗਲਤ ਕਮੈਂਟ ਨਾ ਕਰਿਓ ਵੀ ਤੁਸੀਂ ਆਪ ਬਾਹਰ ਬੈਠੇ ਹੋ। ਅਸੀਂ ਉਹੀ ਕਿਹਾ ਵੀ ਅਸੀਂ ਕਿਸੇ ਨੂੰ ਨੈਗੇਟਿਵ ਨਹੀਂ ਕਰ ਰਹੇ, ਡੀਮੋਟੀਵੇਟ ਨਹੀਂ ਕਰ ਰਹੇ, ਵੀ ਜਿਹਨੇ ਆਉਣਾ ਜੀ ਸੱਦ ਕੇ ਆਓ।
ਸਾਡੀ ਗੱਲ ਕੋਈ ਹੋਰ ਆ, ਅਸੀਂ ਜ ਹਾਂ,
ਆਪਾਂ ਨੂੰ ਕਮੈਂਟ ਆਏ ਸੀ, ਅਸੀਂ ਇਹ ਵੀਡੀਓ ਤਾਂ ਹੀ ਬਣਾਈ ਹੈ ਕਿਉਂਕਿ ਇਹਨਾਂ ਚੀਜ਼ਾਂ ਬਾਰੇ ਬਾਈ ਕੋਈ ਵੀ ਗੱਲ ਨਹੀਂ ਕਰ ਰਿਹਾ।
ਕੋਈ ਨਹੀਂ ਬੋਲਦਾ ਸਿਰਫ,
ਸਾਰੇ ਜਿਹੜੇ ਗੱਲ ਕਰ ਰਹੇ ਨੇ ਉਹ ਸ਼ੋਅ ਆਫ ਦਿਖਾ ਰਹੇ ਨੇ ਵੀ ਜੀ ਗੱਡੀ ਲੈ ਲਈ, ਇਹ ਲੈ ਲਿਆ ਜੀ, ਉਹ ਲੈ ਲਿਆ, ਕਿਵੇਂ ਲੱਤੀ ਹੈ।
ਪਰ ਉਹ ਕਿਵੇਂ ਲੱਤੀ ਆ, ਉਹ ਬਿਹਾਈਂਡ ਦਾ ਸੀਨ ਨਹੀਂ ਕੋਈ ਦੱਸਦਾ।
ਹਾਂ, ਨਹੀਂ
ਇੰਨੀ ਚੀਜ਼ ਹੈ ਨਹੀਂ, ਜੋ ਜੋ ਦਿਖਾਇਆ ਜਾਂਦਾ ਉਹ ਨਹੀਂ ਹੈਗਾ।
ਨਹੀਂ ਹੁੰਦਾ।
ਤੇ ਵੀ ਤੁਸੀਂ ਆਪ ਦਾ ਡਿਸੀਜਨ ਆਪ ਸੋਚ ਸਮਝ ਕੇ ਲਓ।
ਆਪ ਸੋਚ ਕੇ ਲਿਆ ਕਰੋ। ਇੰਸਟਾਗ੍ਰਾਮ ਦੀਆਂ ਰੀਲਾਂ ਦੇਖ ਕੇ ਆਪਦੀ ਲਾਈਫ ਦੇ ਡਿਸੀਜ਼ਨ ਖਰਾਬ ਨਾ ਕਰੋ, ਠੀਕ ਹੈ ਨਾ?
ਹਾਂ, ਖਰਾਬ ਨਾ ਕਰੋ।
ਚੱਜ ਦਾ ਡਿਸੀਜ਼ਨ ਲੈਣਾ ਸਿੱਖੋ ਵੀ ਤੁਹਾਡੀ ਲਾਈਫ ਲਈ ਕੀ ਸਹੀ ਹੈ, ਕੀ ਗਲਤ ਹੈ। ਸਟੂਡੈਂਟ ਲਾਈਫ ਬਹੁਤ ਡਿਫਰੈਂਟ ਹੈ, ਜੋ ਦਿਖਾਈ ਜਾਂਦੀ ਆ ਉਹ ਨਹੀਂ ਹੈਗੀ ਗੀ।
ਹੂੰ। ਉਹ ਨਹੀਂ ਹੈਗੀ, it's totally different.
ਤੁਹਾਨੂੰ ਕੁਛ ਪਤਾ ਹੀ ਨਹੀਂ ਲੱਗਦਾ ਜੀ ਤੁਹਾਡਾ ਤੜਕੇ ਨੂੰ ਕੀ ਹੋ ਜੇ। ਡੀਮੋਟੀਵੇਟ ਨਹੀਂ ਹੋਣਾ ਜੀ, ਸੱਦ ਕੇ ਆਓ, welcome ਹੈ, ਹਨਾ? ਪਰ ਥੋੜ੍ਹਾ ਜਿਹਾ ਪ੍ਰਿਪੇਅਰ ਹੋ ਕੇ ਆਓ ਤੇ ਸਕਿੱਲ ਸਿੱਖ ਕੇ ਆਇਓ, ਠੀਕ ਹੈ ਨਾ?
ਪਰ ਬਸ ਆਪਦੇ ਮੋਢੇ ਕੱਸ ਕੇ ਆਓ, ਠੀਕ ਆ? ਸਕਿੱਲਸ ਹੋਣੇ ਜ਼ਰੂਰੀ ਹੈ।
ਐਵੇਂ ਨਹੀਂ ਆਉਣਾ ਗਾ, ਕੋਈ ਨਾ ਕੋਈ ਸਕਿੱਲ ਆਪਦੇ ਨਾਲ ਲੈ ਕੇ ਆਉਣੀ ਆ, ਤਾਂ ਉਹ ਸਕਿੱਲ ਤੁਹਾਨੂੰ ਕੀ ਆ ਪਾਰ ਲਾ ਦੂਗੀ।
ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰਿਓ ਤੇ ਕਮੈਂਟ ਕਰੋ ਅਗਲੀ ਵੀਡੀਓ 'ਚ ਤੁਸੀਂ ਕੀ ਸੁਣਨਾ ਚਾਹੁੰਦੇ ਹੋ Australia ਬਾਰੇ।
ਕਰਿਓ। ਕੀ ਸਿੱਖਣਾ ਚਾਹੁੰਦੇ ਹੋ? ਹਾਂਜੀ।
We will make it. Thank you so much.
Thank you ਜੀ, ਬਾਏ ਬਾਏ।
Bye bye.